ਅਬੋਹਰ ਦੇ ਕਿਸਾਨਾਂ ਨੇ ਮਿਹਨਤ ਦੇ ਨਾਲ ਖੇਤ ਦੇ ਵਿੱਚ 3.5 ਫੁੱਟ ਦੀ ਮੂਲੀ ਉਗਾਈ। ਸਬਜ਼ੀ ਦੀ ਕੁਆਲਿਟੀ ਤੇ ਮੂਲੀ ਦੀ ਲੰਬਾਈ ਨੂੰ ਲੈ ਕੇ ਕਿਸਾਨ ਨੂੰ ਕ੍ਰਿਸ਼ੀ ਵਿਭਾਗ ਦੇ ਵੱਲੋਂ ਅਵੱਲ ਨੰਬਰ ਦਿੱਤਾ ਗਿਆ। ਆਓ ਦੇਖਦੇ ਹਾਂ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਤੁਸੀਂ ਜੁੜੇ ਹੋ jangesamachar ਦੇ ਨਾਲ। ਦੋਸਤੋ, ਇਸ ਟਾਈਮ ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ ਦੋ ਮੂਲੀਆਂ ਹੈਗੀਆਂ ਤੇ 3.5 3 ਫੁੱਟ ਦੀ ਇਹ ਮੂਲੀਆਂ ਹੈਗੀਆਂ ਤੇ ਅਬੋਹਰ ਦੇ ਖੇਤ ਦੇ ਵਿੱਚ ਇੱਕ ਮਿਹਨਤੀ ਕਿਸਾਨ ਵੱਲੋਂ ਬੀਜੀ ਗਈ ਇਹ ਮੂਲੀ ਹੈਗੀ ਹੈ ਤੇ ਅਬੋਹਰ ਦੇ ਖੇਤ ਵਿੱਚ ਇਹ ਮੂਲੀ ਪੈਦਾ ਹੋਈ ਹੈ। ਤੁਹਾਨੂੰ ਦੱਸ ਦਈਏ, ਅਸੀਂ 2 ਦਿਨ ਹੋ ਗਏ ਇਸ ਕਿਸਾਨ ਨੂੰ ਲੱਭਦੇ ਤੇ ਅੱਜ ਸਾਨੂੰ ਪਤਾ ਲੱਗਿਆ ਹੈ ਇੱਕ ਮਿਹਨਤੀ ਕਿਸਾਨ ਦੇ ਨਾਲ ਨਾਲ ਇੱਕ ਪ੍ਰੋਫੈਸਰ ਵੀ ਹੈਗੇ ਆ। ਆਪਾਂ ਇਹਨਾਂ ਨਾਲ ਡਿਟੇਲ ਵਿੱਚ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ, ਇਸ ਮੂਲੀ, ਇਹ ਇਤਿਹਾਸਿਕ ਮੂਲੀ ਹੈ, ਮੇਰੇ ਹੱਥ ਵਿੱਚ ਹੈ ਤੇ ਮੇਲ ਤੇ ਫੀਮੇਲ ਹੈ। ਬਹੁਤੀ ਜਾਣਕਾਰੀ ਮੈਨੂੰ ਇਸ ਬਾਰੇ ਨਹੀਂ ਹੈ, ਆਪਾਂ ਪੂਰੀ ਜਾਣਕਾਰੀ ਜਿਹੜੀ ਨਰੇਸ਼ ਜੀ ਕੋਲ ਲਵਾਂਗੇ। ਇਹਨਾਂ ਨੂੰ ਡਿਸਟ੍ਰਿਕਟ ਵਿੱਚ ਫਸਟ ਪ੍ਰਾਈਜ਼ ਵੀ ਮਿਲਿਆ ਹੈ ਤੇ ਆਪਾਂ ਬਹੁਤੀ ਗੱਲ ਨਾ ਕਰਦੇ ਹੋਏ ਇਹਨਾਂ ਨਾਲ ਗੱਲਬਾਤ ਕਰਾਂਗੇ, ਆਖਿਰ ਇਹ ਮੇਲ ਤੇ ਫੀਮੇਲ ਦਾ ਕੀ ਫੰਡਾ ਹੈ, ਕਿਵੇਂ ਇਹਨਾਂ ਨੂੰ ਇਹ ਮੇਲ ਤੇ ਫੀਮੇਲ ਦਾ ਮੂਲੀ ਦਾ ਪਤਾ ਲੱਗਿਆ। ਤੇ ਇੱਕ ਹੋਰ ਦੱਸਦਾ ਵੀ ਇਹ ਜਿਹੜੀ ਅੱਜ ਤੱਕ ਕਦੇ ਵੀ ਇਹ ਕਿਸੇ ਵੀ ਖੇਤ ਦੇ ਵਿੱਚ ਇਤਿਹਾਸਿਕ ਹੈ ਵੀ ਇਹ ਮੂਲੀ ਇੰਨੀ ਵੱਡੀ ਕਿਸੇ ਵੀ ਖੇਤ ਦੇ ਵਿੱਚ ਨਹੀਂ ਹੋਈ। ਤੇ ਦੂਜੀ ਗੱਲ ਮੈਂ ਕਰਾਂਗਾ ਗੋਭੀ ਦੀ, ਮੈਂ ਥੋੜਾ ਜਿਹਾ ਕਵਾਂਗਾ ਗੋਭੀ, ਜਿਹੜੀ ਇਹ ਗੋਭੀ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਕਾਫੀ ਸਪੈਸ਼ਲ ਗੋਭੀ ਹੈ ਤੇ ਇਹਦਾ ਮੁੱਲ ਜਿਹੜਾ ਹੈ ਉਹ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਹੈ ਇਸ ਟਾਈਮ ਤੇ ਸਫੇਦ ਗੋਭੀ ਹੈਗੀ ਹੈ। ਤੇ ਆਪਾਂ ਹੋਰ ਬਹੁਤੀ ਜ਼ਿਆਦਾ ਗੱਲਬਾਤ ਨਾ ਕਰਦੇ ਹੋਏ ਆਪਾਂ ਨਰੇਸ਼ ਜੀ ਨਾਲ ਗੱਲਬਾਤ ਕਰਾਂਗੇ ਡਿਟੇਲ ਦੇ ਵਿੱਚ। ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸਾਨੀ ਦੇ ਨਾਂ ਤੇ ਇਹ ਬੰਦਾ ਗਰਵ ਮਹਿਸੂਸ ਕਰਾਂਦਾ ਹੈ। ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਇਹ ਬੀਜੀ ਗਈ ਮੂਲੀ?
ਸਰ, ਮੇਰਾ ਨਾਮ ਹੈ ਜੀ ਨਰੇਸ਼ ਕੁਮਾਰ। ਮੈਂ DAV college ਵਿੱਚ as a assistant professor physical education department ਵਿੱਚ ਆਪਣੀ ਸੇਵਾ ਨਿਭਾ ਰਿਹਾ ਜੀ ਤੇ ਨਾਲ ਨਾਲ ਮੈਂ ਇੱਕ ਛੋਟਾ ਕਿਸਾਨ ਹੋਣ ਦੇ ਨਾਤੇ ਖੇਤੀ ਕਰ ਰਿਹਾ। ਪਿਛਲੇ ਘੱਟੋ ਘੱਟ 1.5 ਸਾਲ ਤੋਂ ਮੈਂ ਸਬਜ਼ੀ ਵੱਲ ਲੱਗਿਆ ਹੋਇਆ ਜੀ। ਲੋਕਾਂ ਨੂੰ ਪੂਰੇ ਸ਼ਹਿਰ ਦੇ ਵਿੱਚ ਤਾਜ਼ੀ ਸਬਜ਼ੀ ਔਰ ਫਰੈਸ਼ ਸਬਜ਼ੀ ਖਵਾਈ ਜਾਏ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਂ 1.5 ਏਕੜ ਦੇ ਵਿੱਚ ਆਪਣੀ ਸਬਜ਼ੀ ਬੀਜ ਰੱਖੀ ਹੈ। ਹੁਣ ਜੋ ਮੇਰੇ ਕੋਲ ਮੂਲੀ ਹੈ ਔਰ ਗੋਭੀ ਹੈ ਜੀ, ਮਤਲਬ ਦੋ ਸਾਈਡ ਤੇ ਲਗਾ ਰੱਖੀ ਹੈ, ਇੱਕ ਸਾਈਡ ਤੇ ਮੂਲੀ, ਇੱਕ ਸਾਈਡ ਤੇ ਗੋਭੀ। ਤੇ ਪਿੱਛੇ ਜਿਹਾ ਮੈਂ 2 ਕੁ ਦਿਨ ਹੋ ਗਏ ਜੀ, ਮੈਨੂੰ ਇੱਕ ਅਵਾਰਡ ਮਿਲਿਆ ਫਸਟ ਪ੍ਰਾਈਜ਼ ਪੂਰੇ ਡਿਸਟ੍ਰਿਕਟ ਦੇ ਵਿੱਚ। 3.5 ਫੁੱਟ ਦੀ ਮੈਂ ਮੂਲੀ ਪੈਦਾ ਕੀਤੀ ਹੈ ਜੀ। ਮੇਰੇ ਅੱਜ 36-37 ਸਾਲ ਉਮਰ ਹੋ ਚੁੱਕੀ ਹੈ ਜੀ। ਮੇਰੀ ਜੋ ਏਜ ਹੈ, ਮੇਰੇ ਅਕੋਰਡਿੰਗ ਅੱਜ ਤੱਕ ਮੈਂ ਤਾਂ ਇੰਨੀ ਲੰਬੀ ਮੂਲੀ ਨਹੀਂ ਦੇਖੀ। ਚਲੋ, ਪ੍ਰਮਾਤਮਾ ਨੇ ਮਿਹਨਤ ਕੀਤੀ ਹੈ, ਮਤਲਬ ਮੈਂ ਆਪਣੀ ਮਿਹਨਤ ਕਰਕੇ ਪ੍ਰਮਾਤਮਾ ਨੇ ਉਸ ਦੇ ਉੱਪਰ ਵਧੀਆ ਕਿਰਪਾ ਕੀਤੀ ਹੈ, ਤਾਂ ਸਾਡੇ ਖੇਤ ਵਿੱਚ ਇੰਨੀ ਲੰਬੀ ਮੂਲੀ ਹੋਈ ਹੈ ਜੀ। ਤੇ ਬਹੁਤ ਵਧੀਆ ਮੈਨੂੰ ਫੀਲ ਹੋ ਰਿਹਾ ਵੀ ਮੈਂ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਹੋਰ ਵੀ ਵਧੀਆ ਰਿਜ਼ਲਟ ਦਿਆਂਗਾ ਖੇਤੀ ਹੋਣ ਦੇ ਨਾਤੇ। ਤੇ ਸਾਰੇ ਕਿਸਾਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਝੋਨੇ ਕਣਕਾਂ ਵੱਲ ਹਟ ਕੇ ਆਪਣਾ ਥੋੜਾ ਜਿਹਾ ਸਬਜ਼ੀਆਂ ਵਾਲੇ ਪਾਸੇ ਆਓ ਔਰ ਆਰਗੈਨਿਕ ਜ਼ਿਆਦਾ ਮੈਂ ਪੈਦਾ ਕਰ ਰਿਹਾ ਜੀ। ਇਹ ਜਿਹੜੀ ਮੂਲੀ ਹੈ ਔਰ ਨੀਚੇ ਤੁਸੀਂ ਦੇਖ ਰਹੇ ਹੋ ਗੋਭੀ ਦੇਖ ਰਹੇ ਹੋ ਜੀ, ਗੋਭੀ ਦਾ ਕੱਲ ਜੋ ਰੇਟ ਸੀ ਦੀਵਾਲੀ ਵਾਲੇ ਦਿਨ, ਇਸ ਦਾ ਇੱਕ ਇਸ ਦਾ 110 ਰੁਪਿਆ ਮੇਰਾ ਪੂਰਾ ਮੰਡੀ ਦੇ ਵਿੱਚ ਸਿਰਾ ਸੀ ਜੀ। ਮੈਂ ਇਸ ਦੇ ਤੁਹਾਨੂੰ ਬਿੱਲ ਵੀ ਦਿਖਾ ਸਕਦਾ ਜੋ ਉੱਥੇ ਉੱਪਰ ਥੜੇ ਤੇ ਵਿਕੀ ਹੈ ਜੀ। ਔਰ ਜਿਹੜੀ ਮੇਰੀ ਮੂਲੀ ਹੈ ਜੀ, ਇਹ ਮੇਰੀ ਮਾਰਕੀਟ ਦੇ ਵਿੱਚ ਜਾ ਰਹੀ ਹੈ ਜੀ, 40 ਰੁਪਏ ਕਿਲੋ ਜਾ ਰਹੀ ਹੈ ਜੀ। ਵੈਸੇ ਇਹਦਾ ਰੇਟ ਤਾਂ ਕੋਈ ਮੁੱਲ ਤਾਂ ਕਹਿੰਦੇ ਲੰਬੀ ਚੀਜ਼ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਮੈਂ ਲੋਕਾਂ ਨੂੰ ਆਪਦੇ ਨਾਲ ਨਾਲ ਜਿਵੇਂ ਲੋਕਾਂ ਦੀ ਸੇਵਾ ਕਰਨ ਦੇ ਨਾਤੇ ਮੈਂ 40 ਰੁਪਏ ਮੰਡੀ ਦੇ ਵਿੱਚ ਦੇ ਰਿਹਾ ਜੀ। ਬ੍ਰਾਂਚ ਸਕੂਲ ਦੇ ਬਾਹਰ ਸ਼ਾਮ ਨੂੰ ਮੈਂ ਮੂਲੀ ਲਗਾਉਂਦਾ ਜੀ ਔਰ ਸਵੇਰੇ ਮੈਂ ਮੰਡੀ ਦੇ ਵਿੱਚ ਇਸ ਦੀ ਸੇਲ ਕਰਦਾ ਔਰ ਮੈਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ। ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ, ਜਿੰਨੇ ਆਪਣੇ ਕਿਸਾਨ ਨੇ, ਚਾਹੇ ਉਹ ਵੱਡੇ ਨੇ ਚਾਹੇ ਛੋਟੇ ਨੇ, ਮੈਂ ਸਾਰੇ ਕਿਸਾਨਾਂ ਨੂੰ ਇੱਕ ਅਪੀਲ ਕਰਦਾ ਵੀ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਪੈਦਾਇਸ਼ ਕਰੋ ਵੀ ਲੋਕ ਤੁਹਾਡਾ ਯਾਦ ਕਰਨ, ਵੀ ਵੈਜੀਟੇਰੀਅਨ ਸਬਜ਼ੀਆਂ ਦੇ ਅਕੋਰਡਿੰਗ ਤੁਹਾਨੂੰ ਯਾਦ ਕਰਨ ਲੋਕ ਵੀ ਹਾਂ, ਵਾਕਿਆ ਹੀ ਚੀਜ਼ ਪੈਦਾ ਕੀਤੀ ਹੈ। ਔਰ ਮੈਨੂੰ ਪਿੱਛੇ ਜਿਹਾ ਸ਼ਨੀਵਾਰ ਇੱਕ ਪ੍ਰਾਈਜ਼ ਮਿਲਿਆ KVK ਦੇ ਵਿੱਚੋਂ ਔਰ ਉਹਨਾਂ ਨੇ ਮੈਨੂੰ ਇੱਕ ਆਫਰ ਵੀ ਦਿੱਤੀ ਹੈ 25% ਬੀਜ ਦੇ ਉੱਪਰ, ਵੀ ਜੋ ਵੀ ਤੁਸੀਂ ਆਪਣਾ ਕੱਲ੍ਹ ਨੂੰ ਖੇਤੀ ਕਰੋਗੇ ਤਾਂ 25% ਬੀਜ ਦੇ ਵਿੱਚ ਤੁਹਾਨੂੰ ਲੈਸਿੰਗ ਦਿਆਂਗੇ। ਔਰ ਮੈਨੂੰ ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ। ਔਰ ਨਾਲ ਹੀ ਮੇਰੇ ਮਾਤਾ ਜੀ ਹੈਗੇ ਆ, ਮੇਰੇ ਨਾਲ ਹੀ ਮਿਹਨਤ ਕਰਦੇ ਆ, ਤਾਂ ਮੈਂ ਇਹਨਾਂ ਦਾ ਵੀ ਤੁਸੀਂ ਵਿਚਾਰ ਲੈ ਲਓ ਵੀ ਇਹ ਕੀ ਕਹਿਣਾ ਚਾਹੁੰਦੇ ਆ। ਇਹਨਾਂ ਦੀ ਮੇਰੇ ਹਿਸਾਬ ਨਾਲ 70 ਕੁ ਸਾਲ ਦੇ ਨੇੜੇ ਉਮਰ ਹੋ ਚੁੱਕੀ ਹੈ। ਇਹਨਾਂ ਦੇ ਇੱਕ ਦੋ ਵਿਊ ਤੁਸੀਂ ਜ਼ਰੂਰ ਸੁਣੋ।
ਸਰ ਨਰੇਸ਼ ਜੀ, ਥੋੜ੍ਹੀ ਜਿਹੀ ਇੱਕ ਗੱਲ ਹੋਰ ਕਰਾਂਗਾ ਤੁਹਾਡੇ ਨਾਲ ਮੈਂ। ਤੁਹਾਨੂੰ ਕਿੰਨਾ ਚਿਰ ਹੋ ਗਿਆ ਕਿਸਾਨੀ ਨਾਲ ਜੁੜੇ ਤੇ ਪ੍ਰੋਫੈਸਰ ਕਦੋਂ ਲੱਗੇ? ਕਿਸ ਤਰ੍ਹਾਂ ਦਾ ਇਹ ਸਹਿਯੋਗ ਬਣਿਆ? ਮਤਲਬ ਤੁਹਾਨੂੰ ਵਿਸ਼ਵਾਸ ਸੀ ਇਹ ਮੂਲੀ ਪੈਦਾ, ਮਤਲਬ ਐਡੀ ਵੱਡੀ ਤੁਹਾਡੇ ਖੇਤ ਦੇ ਵਿੱਚ ਤੁਹਾਡੀ ਮਿਹਨਤ ਨਾਲ ਇਹ ਮੂਲੀ ਪੈਦਾ ਹੋਈ?
ਜੀ, ਮੈਂ ਤੁਹਾਨੂੰ ਸਹੀ ਦੱਸਾਂ ਜੀ, ਮੈਂ ਮਿਹਨਤ ਤਾਂ ਬਹੁਤ ਕਰਦਾ ਜੀ, ਪਰ ਮੈਨੂੰ ਮੇਰੀ ਮਿਹਨਤ ਤੇ ਇੰਨਾ ਵਿਸ਼ਵਾਸ ਨਹੀਂ ਸੀ ਵੀ ਇੰਨੀ ਲੰਬੀ ਮੂਲੀ ਹੋ ਜੂਗੀ ਖੇਤ ਵਿੱਚ, ਕਿਉਂਕਿ ਆਮ ਵੈਸੇ 2 ਕੁ ਫੁੱਟ ਤੱਕ ਮੈਂ ਮੂਲੀ ਸੁਣੀ ਆ ਆਮ ਲੋਕਾਂ ਦੇ ਖੇਤਾਂ ਵਿੱਚ ਵੀ ਹੋ ਜਾਂਦੀ ਹੈ, ਅਕਸਰ ਬਹੁਤ ਸਾਰੇ ਦੇਸੀ ਬੀ ਵੀ ਹੈਗੇ ਆ ਜਿਹੜੇ ਆਮ ਹੋ ਜਾਂਦੀ ਹੈ। ਪਰ ਮੈਂ ਆਪ ਇੰਨਾ ਕੁ ਹੈਰਾਨ ਹੋ ਰੱਖਿਆ ਵੀ ਸਾਡਾ ਖੇਤ ਦੇ ਵਿੱਚ ਨਾਲੇ ਪੈਸਟੀਸਾਈਡ ਵੀ ਨਹੀਂ ਮੈਂ ਇੰਨਾ ਕੋਈ ਪਾਇਆ ਜੀ। ਮੈਂ ਸਿਰਫ ਗੋਬਰ ਦੀ ਰੂੜੀ ਪਾਈ ਸੀ ਥੱਲੇ ਔਰ ਉੱਪਰ ਜੋ ਮੈਂ ਦਵਾਈ ਮਾਰ ਰਿਹਾ, ਜਿਵੇਂ ਆਮ ਬਾਜ਼ਾਰਾਂ ਵਿੱਚੋਂ ਮਾਰ ਰਿਹਾ, ਮੈਂ ਨਿੰਮ ਦੀ, ਮੇਰੇ ਘਰ ਨਿੰਮ ਪਈ ਹੈ ਜੀ। ਮੈਂ ਪਿਛਲੇ ਸਾਲ ਨਰਮਾ ਮੇਰਾ ਖਰਾਬ ਹੋ ਗਿਆ ਸੀ ਤੇ ਉਹ ਮੈਂ ਨਿੰਮ ਬਾਲ ਕੇ ਰੱਖੀ ਸੀ, ਨਿੰਮ ਦੇ ਪੱਤੇ ਜੀ, ਤੇ ਮੈਂ ਉਹੀ ਸਪਰੇਅ ਕਰ ਰਿਹਾ ਜੀ। ਉਹਦੇ ਨਾਲ ਨਾ ਤਾਂ ਮੱਛਰ ਹੈ, ਨਾ ਸੁੰਡੀ ਹੈ, ਕੋਈ ਵੀ ਮਤਲਬ ਨਾ ਵਾਈਟ ਮੱਛਰ ਹੈ ਜੀ। ਬਿਲਕੁਲ ਐ ਕਹਿ ਦਈਏ ਆਰਗੈਨਿਕ ਦਾ ਮੈਂ ਨਾਂ ਦੇ ਸਕਦਾ ਵੀ ਉਸ ਤਰ੍ਹਾਂ ਦੀ ਮੈਂ ਆਪਣੀ ਖੇਤੀ ਕਰ ਰਿਹਾ ਜੀ।
ਕੀ ਹੈ ਤੁਹਾਡਾ?
ਨਾਮ ਜੀ ਨਰੈਣਾ ਬਾਈ ਹੈ।
ਮਾਤਾ ਜੀ, ਤੁਹਾਡੇ ਮੁੰਡੇ ਦਾ ਕੀ ਨਾਂ ਹੈ?
ਨਰੇਸ਼ ਕੁਮਾਰ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਖੇਤ ਦੇ ਵਿੱਚ ਤੁਹਾਡੇ ਮੁੰਡੇ ਦੇ ਸਦਕੇ ਮਿਹਨਤ ਦੇ, ਤੁਹਾਡੇ ਮਿਹਨਤ ਦੇ ਸਦਕੇ ਐਡੀ ਵੱਡੀ ਜਿਹੜੀ ਮੂਲੀ ਪੈਦਾ ਕੀਤੀ ਹੈ ਖੇਤ ਨੇ?
ਇਹ ਜੀ ਮਿਹਨਤ ਬਹੁਤ ਕਰਦਾ ਹੈ, ਇਹ ਪਰਮਾਤਮਾ ਦੀ ਦੇਣ ਹੈ, ਇੰਨੀ ਲੰਬੀ ਮੂਲੀ ਹੋ ਗਈ ਜੀ, 3.5 ਫੁੱਟ ਦੀ।
ਤੁਸੀਂ ਕਿਸ ਤਰ੍ਹਾਂ ਦਾ ਯੋਗਦਾਨ ਦਿੰਦੇ ਹੋ ਜਦੋਂ ਸਬਜ਼ੀ ਲੈ ਕੇ ਆਂਦਾ ਹੈ ਘਰ ਦੇ ਵਿੱਚ?
ਮੈਂ ਇਸ ਨੂੰ ਬਹੁਤ ਪਿਆਰ ਕਰਦੀ ਹਾਂ।
ਨਹੀਂ, ਕਿਸ ਤਰ੍ਹਾਂ ਮਤਲਬ ਮੂਲੀ ਨੂੰ ਕਿਸ ਤਰ੍ਹਾਂ ਮਤਲਬ ਤੁਸੀਂ?
ਮੈਂ ਜੀ ਧੋਵਾਨੀ ਆ ਨਾਲ, ਧਵਾ ਕੇ ਤੇ ਫਿਰ ਇਹ ਮੰਡੀ ਲੈ ਜਾਂਦਾ ਜੀ।
ਅੱਛਾ, ਕਿਸ ਤਰ੍ਹਾਂ ਦਾ ਮੁੱਲ ਮਿਲਦਾ ਹੈ ਸਬਜ਼ੀਆਂ ਦਾ? ਕਾਫੀ ਸਾਰੀ ਮਤਲਬ ਹੁਣ ਰੇਟ ਮਹਿੰਗੇ ਆ ਵੈਸੇ ਤੁਹਾਨੂੰ ਵੀ ਸਹੀ ਰੇਟ ਮਿਲਦਾ ਹੈ ਮੂਲੀ ਦਾ, ਮਤਲਬ ਹੋਰ ਸਬਜ਼ੀਆਂ ਦਾ ਜਿਹੜੀਆਂ?
ਇਹ ਵੇਚਦਾ ਇਹ ਹੈ ਜੀ, ਇਹਨੂੰ ਸਾਰਾ ਪਤਾ ਹੈ ਕੀ ਕੀ ਰੇਟ ਹੈਗੇ ਨਾ, ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ। ਇਹ ਕਦੇ ਜ਼ਿਆਦਾ ਦੱਸਦਾ ਹੈ, ਕਦੇ ਥੋੜਾ ਦੱਸਦਾ ਹੈ। ਜਿੰਨੀ ਲੰਬੀ, ਜਿੰਨੀ ਚੀਜ਼ ਵਧੀਆ ਹੋਵੇਗੀ, ਉਹਦਾ ਓਨਾ ਹੀ ਜ਼ਿਆਦਾ ਰੇਟ ਹੋਵੇਗਾ।
ਤਾਂ ਦੋਸਤੋ, ਆਪਾਂ ਨਰੇਸ਼ ਜੀ ਨਾਲ ਗੱਲਬਾਤ ਕੀਤੀ ਹੈ ਤੇ 70 ਸਾਲ ਦੀ ਲੇਡੀਜ਼ ਜਿਹੜੇ ਕਿ ਮਾਤਾ ਹੈ ਇਹਨਾਂ ਦੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਇਹ ਮਿਹਨਤ ਦਾ ਹੀ ਰੰਗ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਨਰੇਸ਼ ਜੀ ਦੀ ਇਸ ਆਪਾਂ ਮਿਹਨਤ ਤੇ ਸਲੂਟ ਕਰਦੇ ਹਾਂ, ਕਿਉਂਕਿ ਇਹ ਮਿਹਨਤ ਜਿਹੜੀ ਹੈ ਇਹਨਾਂ ਨੂੰ ਅੱਗੇ ਲੈ ਕੇ ਚੱਲੀ ਹੈ। ਤੇ ਤੁਹਾਨੂੰ ਦੱਸ ਦਈਏ, ਨਾਲ ਨਾਲ ਪ੍ਰੋਫੈਸਰ ਵੀ ਹੈ, ਮਤਲਬ ਐਜੂਕੇਟਿਡ ਹੈ ਤੇ ਇਹਦੇ ਨਾਲ ਨਾਲ ਕਿਸਾਨੀ ਵੀ ਸੰਭਾਲਦੇ ਹੈ। ਤਾਂ ਮਿਹਨਤ ਕਰਨ ਦੇ ਬਾਅਦ ਕਿਤੇ ਵੀ ਇਨਸਾਨ ਪਹੁੰਚ ਸਕਦਾ ਹੈ। ਮਿਹਨਤ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ ਸਾਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।